ਜਦੋਂ ਕਰਨ ਔਜਲੇ ਨੂੰ ਪੁੱਛਿਆ ਗਿਆ ਕਿ ਪੈਸੇ ਨਾਲ ਸਾਰਾ ਕੁਝ ਠੀਕ ਹੋ ਜਾਂਦਾ ਹੈ,
ऐसा काफी कुछ सही कर देता है वैसे भाई यार।
ਲੇਕਿਨ ਫਿਰ ਵੀ ਆਪਣੀ ਡ੍ਰੀਮ ਕਾਰ ਰੋਲਸ ਰਾਇਸ ਲੈਣ ਤੋਂ ਬਾਅਦ ਜਦੋਂ ਉਸ ਵਿੱਚ ਬੈਠਿਆ ਤਾਂ ਉਸਨੇ ਕਿਹਾ,
देखे जा रहा हूँ कि यार इसको फील कर यार, तूने ये ले ली, उतना मजा नहीं आ रहा है।
ਇਸ ਦਾ ਕਾਰਨ ਹੋਏ ਦੱਸਦੇ ਕਿਹਾ ਕਿਸ ਤਰ੍ਹਾਂ ਉਸਨੇ ਆਪਣੇ ਬਚਪਨ ਵਿੱਚ ਪਹਿਲਾ ਸਾਈਕਲ ਲਿਆ।
मेरे को इतना मजा आया ना उस साइकिल पे, पहली बार उसको हाथ लगाया, मेरे को कितना मजा आया यार।
ਕਰਨ ਔਜਲੇ ਦੀ ਉਸ ਟਾਈਮ ਦੀ ਖੁਸ਼ੀ ਅੱਜ ਨਾਲੋਂ ਕਾਫੀ ਜ਼ਿਆਦਾ ਬਿਹਤਰ ਸੀ।
Why is that happening?
ਇਹ ਸਾਰੀ ਫੀਲਿੰਗ ਉਸਦੀ ਪਰਸਨਲ ਫੀਲਿੰਗ ਨਹੀਂ ਸੀ, ਬਲਕਿ ਇਸ ਦਾ ਸਾਈਕੋਲੋਜੀ ਫੈਕਟ ਹੈ, ਜਿਸ ਨੂੰ ਕਿਹਾ ਜਾਂਦਾ ਹੈ ਹੈਡੋਨਿਕ ਅਡੈਪਟੇਸ਼ਨ। ਕੁਝ ਟਾਈਮ ਪਾ ਕੇ ਆਪਣਾ ਦਿਮਾਗ ਕੁਝ ਐਵੇਂ ਦੀ ਸਟੇਜ ਤੇ ਪਹੁੰਚ ਜਾਂਦਾ ਹੈ ਜਦੋਂ ਕਿਸੇ ਚੀਜ਼ ਵਿੱਚ ਆਪਣਾ ਦਿਮਾਗ ਕਿਸੇ ਚੀਜ਼ ਨੂੰ ਪਾ ਕੇ ਜਾਂ ਫਿਰ ਐਕਸਾਈਟਮੈਂਟ ਆਪਣਾ ਦਿਮਾਗ ਫੀਲ ਕਰਨਾ ਬੰਦ ਕਰ ਦਿੰਦਾ ਹੈ। ਔਰ ਇਸੇ ਹੀ ਤਰ੍ਹਾਂ ਜਦੋਂ ਕਰਨ ਔਜਲੇ ਨੂੰ ਫੇਮ ਪਾਉਣ ਦੀ ਖੁਸ਼ੀ ਸੀ ਔਰ ਕੋਈ ਵੀ ਚੀਜ਼ ਪਾਉਣ ਦੇ ਬਾਵਜੂਦ ਵੀ ਪਰ ਉਸ ਨੂੰ ਅਜਿਹੀ ਖੁਸ਼ੀ ਨਹੀਂ ਮਿਲਦੀ, ਔਰ ਜਿਸ ਸਟੇਜ ਤੇ ਪਹੁੰਚਣ ਲਈ ਬਚਪਨ ਵਿੱਚ ਸੁਪਨੇ ਦੇਖਦਾ ਸੀ ਔਰ ਉਸੇ ਲੈਵਲ ਤੇ ਪਹੁੰਚ ਕੇ ਆਪਣੇ ਪਾਸਟ ਨੂੰ ਯਾਦ ਕਰਨ ਲੱਗ ਜਾਂਦਾ ਹੈ। ਯਾਨੀ ਕਿ ਜਦੋਂ ਆਪਾਂ ਜਿਸ ਚੀਜ਼ ਨੂੰ ਪਾ ਕੇ ਬਹੁਤ ਖੁਸ਼ ਹੁੰਦੇ ਹਾਂ ਔਰ ਫਿਰ ਕੁਝ ਟਾਈਮ ਪਾ ਕੇ ਸਾਡੇ ਲਈ ਉਹ ਖੁਸ਼ੀ ਨਾਰਮਲ ਹੋ ਜਾਂਦੀ ਹੈ, ਜੋ ਇਸ ਦਾ ਰੀਜ਼ਨ ਹੈ ਸਾਡੇ ਦਿਮਾਗ ਦੀ ਚੇਸਿੰਗ ਮੈਂਟੈਲਿਟੀ, ਕਿਉਂਕਿ ਦਿਮਾਗ ਹਮੇਸ਼ਾ ਹੀ ਹੈਪੀਨੈਸ ਔਰ ਪਲੇਜ਼ਰ ਨੂੰ ਪ੍ਰੈਜ਼ੈਂਟ ਦੀ ਜਗ੍ਹਾ ਤੇ ਆਉਣ ਵਾਲੇ ਵਕਤ ਨੂੰ ਦੇਖਦਾ ਰਹਿੰਦਾ ਹੈ। ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਜ਼ਿੰਦਗੀ ਵਿੱਚ ਗਰੋਥ ਔਰ ਅਚੀਵਮੈਂਟ ਨੂੰ ਦੇਖਣਾ ਭੁੱਲ ਜਾਈਏ। ਔਰ Karan Aujla ਇਹ ਕਹਿਣਾ ਚਾਹੁੰਦਾ ਸੀ ਕਿ ਜਿੱਥੇ ਤੁਸੀਂ ਹੈਗੇ ਉੱਥੇ ਖੁਸ਼ ਰਹਿਣਾ ਚਾਹੀਦਾ ਹੈ ਔਰ ਜ਼ਿੰਦਗੀ ਵਿੱਚ ਸਕੂਨ ਹੋਣਾ ਜ਼ਰੂਰੀ ਹੈ, ਨਾ ਕਿ ਫੇਮ। ਤਾਂ ਦੋਸਤੋ, ਜੇਕਰ ਤੁਹਾਨੂੰ ਕਰਨ ਔਜਲੇ ਤੋਂ ਕੁਝ ਮੋਟੀਵੇਸ਼ਨ ਮਿਲਿਆ ਤਾਂ ਦੋਸਤੋ ਕਰਨ ਔਜਲੇ ਲਈ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।